ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ। ਦੋ ਨੱਥੇ ਵਾਲਾ ਨਾਂ ਦੇ ਪਿੰਡ ਆ ਦੋਸਤੋ ਇਹ, ਤੇ ਸਾਡਾ ਪਿੰਡ ਨੰਗਲ ਜਿਹੜਾ ਉਹ ਇਹਦੇ ਬਿਲਕੁਲ ਨੇੜੇ ਹੈ। ਇੱਕ ਪਾਸੇ ਸਿਰਸੜੀ ਪਿੰਡ ਹੈ, ਦੂਜੇ ਪਾਸੇ ਸਿੱਖਾਂ ਵਾਲਾ ਜਾਂ ਜਿਹੜਾ ਸੰਧੂ ਗੋਤ ਨਾਲ ਸੰਬੰਧਿਤ ਵੀਰ ਆ ਉਹ ਜਾਣਦੇ ਹੋਣਗੇ, ਮਰਾਣੇ ਵਾਲਾ ਬੀੜ ਇਸ ਪਿੰਡ ਦੇ ਨੇੜੇ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੱਸੋ, ਇਹ ਮੈਂ ਅੱਜ ਦੀ ਵੀਡੀਓ 'ਚ ਤੁਹਾਨੂੰ ਸਾਹਮਣੇ ਗਾਂ ਦਿਖਾਉਣੀ ਹੈ। ਪਹਿਲਾਂ ਵੀ ਮੈਂ ਜ਼ਿਕਰ ਕੀਤਾ ਵੀ ਇੱਥੇ ਵੀਰ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਵਹਿੜਾਂ ਸਾਂਭ ਲੈਂਦਾ। ਜਦੋਂ ਕੋਈ ਇੱਕ ਦੋ ਨਾਗ ਐਕਸਟਰਾ ਤਿਆਰ ਹੋ ਜਾਂਦੇ ਤੇ ਉਹਨਾਂ ਚੋਂ ਫਿਰ ਨਾਗ ਉਹ ਆਏ ਸਾਲ ਕੋਈ ਨਾ ਕੋਈ ਵਿਕਦਾ ਰਹਿੰਦਾ। ਸੋਹਣੀ ਗਾਂ ਤਾਜੀ ਸੂਈ ਹੈ, ਹਜੇ ਜੇਰ ਪੈਣ ਵਾਲੀ ਹੈ, ਬੱਚਾ ਉੱਠਣ ਦੀ ਕੋਸ਼ਿਸ਼ ਹੀ ਕਰ ਰਿਹਾ, ਹਜੇ ਸੂ ਕੇ ਹਟੀ ਹੈ। ਸੋ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਲਾਸਟ ਤੱਕ ਵੀਡੀਓ ਦੇਖਿਓ। ਰੇਟ ਵੀਡੀਓ 'ਚ ਹੋਊਗਾ, ਪਰ ਇਹ ਆਮ ਪਸ਼ੂ ਪਾਲਕ ਹੈ, ਹੋ ਸਕਦਾ ਵੀ ਰੇਟ ਜਿਹੜਾ ਉਹ ਤੁਹਾਨੂੰ ਠੀਕ ਲੱਗੇ ਜਾਂ ਕਿਸੇ ਭਰਾ ਨੂੰ ਥੋੜਾ ਬਹੁਤ ਉੱਚਾ ਵੀ ਲੱਗੇ। ਗੱਲ ਜ਼ਰੂਰ ਕਰ ਸਕਦੇ ਹੋ ਤੁਸੀਂ, ਕਿਉਂਕਿ ਥੋੜਾ ਬਹੁਤਾ ਮਾਨਤਾਨ ਜੋ ਵੀ ਬਾਈ ਡਿਮਾਂਡ ਰੱਖੂਗਾ ਉਹਦੇ ਚੋਂ ਜ਼ਰੂਰ ਤੁਹਾਡਾ ਕਰੂਗਾ। ਆਓ ਜਾਣਕਾਰੀ ਲੱਗੇ। ਮਨਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਜਿਹੜੀ ਹੁਣ ਆਪਾਂ ਗਾਂ ਵੇਚਣ ਲੱਗੇ ਆ ਬਾਈ, ਕਿੰਨਵਾਂ ਸੂਆ ਸੂਪੀ ਇਹ?
ਇਹ ਦੂਜੇ ਸੂਏ ਸੂਈ ਹੈ ਬਾਈ।
ਪਹਿਲਾ ਸੂਆ ਘਰੇ ਚੋਈ ਸੀ ਜਾਂ ਤੋਕੜ ਗੱਭਣ ਹੈ?
ਹਾਂ, ਪਹਿਲਾਂ ਘਰੇ ਆਪਾਂ ਸੂਈ ਚੋਈ ਸੀ।
ਪਹਿਲੇ ਸੂਏ ਦੁੱਧ ਕਿੰਨਾ ਦੇ ਗਈ ਸੀ?
ਇਹਨੇ ਤੀਹ ਇਕੱਤੀ ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਤੀਹ ਇਕੱਤੀ ਲੀਟਰ।
ਹਾਂਜੀ।
ਅੱਛਾ, ਐਤਕੀ ਹਵਾਨਾ ਵੈਸੇ ਅਗਾੜੀ ਚੰਗੀ ਦਿਸਦੀ ਹੈ, ਪਰ ਫਿਰ ਵੀ ਹਜੇ ਥੋੜੀ ਜਿਹੀ ਤਿਆਰੀ ਘੱਟ ਦਿਸਦੀ ਹੈ। ਪਹਿਲਾਂ ਸੂਈ ਹੈ
ਇਹ ਬਾ ਇੱਕ ਦੋ ਦਿਨ ਹੀ ਪਹਿਲਾਂ ਲੈ ਗਈ ਇਹ ਨਾ ਗਰਮੀ ਦਾ ਕਾਰਨ, ਤਾਂ ਕਰਕੇ ਪਹਿਲਾਂ ਸੂ ਗਈ ਇੱਕ ਦੋ ਦਿਨ।
ਅੱਛਾ ਠੀਕ ਹੈ, ਗਰਮੀ ਕਰਕੇ ਇੱਕ ਦੋ ਦਿਨ ਮਤਲਬ ਹਜੇ ਪਹਿਲਾਂ ਸੂਈ ਹੈ।
ਹਾਂਜੀ
ਵੈਸੇ ਉਹ ਤਾਂ ਬੱਚਾ ਪ੍ਰੋਪਰ ਹੈ, ਇਹਦੀ ਸ਼ੇਪ ਤਾਂ ਹਨਾ।
ਹਾਂਜੀ।
ਅੱਛਾ ਬਾਈ, ਇਹਦੀ ਡਿਮਾਂਡ ਕੀ ਰੱਖਦੇ ਹੋ?
ਇਹਦੀ ਡਿਮਾਂਡ ਆਪਾਂ ਇੱਕ ਤੀਹ ਰੱਖਦੇ ਆ ਬਾਈ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ।
ਠੀਕ ਹੈ। ਸੋ ਦੋਸਤੋ, ਇੱਕ ਲੱਖ ਤੇ ਤੀਹ ਹਜ਼ਾਰ ਡਿਮਾਂਡ ਹੈ, ਸੂਆ ਦੂਜਾ ਸੂਈ ਹੈ, ਉੱਪਰ ਚਾਦਰਾਂ ਪਾਈਆਂ ਹੋਈਆਂ ਤੇ ਸੇਕ ਕਿੰਨਾ ਕੁ ਪੈਂਦਾ ਹੈ ਜਾਂ ਤਾ ਕਿੰਨਾ ਕੁ ਲੱਗਦਾ ਉਹ ਸਾਰੇ ਜਾਣਦੇ ਆ। ਦੋ ਕੁ ਦਿਨ ਬਾਈ ਕਹਿੰਦਾ ਵੀ ਪਹਿਲਾਂ ਸੂਪੀ, ਹੋ ਸਕਦਾ ਦੋਵਾਂ ਦਿਨਾਂ 'ਚ ਹੋਰ ਚੰਗੀ ਭਰ ਜਾਂਦੀ। ਬਾਕੀ ਜਿਹੜਾ ਦੁੱਧ ਹੈ ਇਸ ਟਾਈਮ ਥਣਾਂ 'ਚੋਂ, ਕਿਉਂਕਿ ਸੂ ਕੇ ਹਟੀ ਹੈ, ਬੱਚਾ ਨੇੜੇ ਹੈ, ਤਾਂ ਜਿਹੜਾ ਦੁੱਧ ਵੀ ਥੱਲੇ ਟਿਪ ਤਿਪਕਦਾ, ਤੁਸੀਂ ਉਹ ਦੇਖੋ ਪ੍ਰੋਪਰ ਬੌਲਾ ਹੈ, ਮਤਲਬ ਚੀੜੀ ਹੈ ਪੀਲੇ ਰੰਗ ਦਾ, ਦੁੱਧ ਨਹੀਂ ਬਣਿਆ ਹਜੇ। ਵੈਸੇ ਸੂਈ ਵੀ ਹੋਣਾ ਤੇ ਜਦੋਂ ਚੋਊਗਾ ਬਾਈ ਉਸ ਤੋਂ ਬਾਅਦ ਚ ਦੁੱਧ ਬਣਨਾ ਸ਼ੁਰੂ ਹੋਣਾ। ਅੱਛਾ ਬਾਈ, ਜੇਰ ਹਜੇ ਪੈਣ ਵਾਲੀ ਹੈ?
ਹਾਂ ਬਾਈ, ਜੇਰ ਪੈਣ ਲਈ ਘੰਟਾ ਕੀ ਹੋਇਆ ਸੂਈ ਨੂੰ ਹਜੇ।
ਘੰਟਾ ਕੀ ਹੋਇਆ? ਠੀਕ ਹੈ, ਤੋਰ ਦਈਏ ਇਹਨੂੰ ਆਪਾਂ।
ਹਾਂਜੀ। ਹਾਂ ਤੇ
ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਇੱਕ ਗੱਲ ਪਹਿਲਾਂ ਦੱਸਦੇ ਆ ਵੀ ਇਹਦਾ ਥਣ ਮਸ਼ੀਨੀ ਚੁਆਈ ਵਾਲਾ ਹੈ, ਜੇ ਕੋਈ ਭਰਾ ਹੱਥੀਂ ਚੋ ਸਕਦਾ ਤਾਂ ਥਣ ਆ ਕੇ ਦੇਖ ਲੇ। ਮੈਨੂੰ ਇਹ ਲੱਗ ਰਿਹਾ ਵੀ ਥਣ ਮਸ਼ੀਨ ਉੱਤੇ ਜ਼ਿਆਦਾ ਵਧੀਆ ਰਹੂਗਾ, ਹੱਥੀਂ ਚੁਆਈ ਵਾਸਤੇ ਥੋੜਾ ਥਣ ਦਾ ਸਾਈਜ਼ ਛੋਟਾ ਹੋ ਸਕਦਾ ਹੈ। ਪਰ ਇਹ ਥਣ ਦਾ ਫਾਇਦਾ ਇਹ ਹੁੰਦਾ ਵੀ ਇਹਨੂੰ ਨੁਕਸ ਘੱਟ ਬਣਦੇ ਆ, ਕਿਉਂਕਿ ਐਚ ਐਫ ਜਿਹੜੀ ਹੈ ਜਿੰਨੀ ਪਿਓਰ ਹੁੰਦੀ ਜਾਊਗੀ ਤੇ ਥਣ ਉਹਦਾ ਸਾਈਜ਼ ਛੋਟਾ ਹੀ ਹੁੰਦਾ ਜਾਣਾ। ਜਿਹੜਾ ਕ੍ਰਾਸ ਅੰਗ ਉਹਦੇ ਥਣ ਥੋੜਾ ਵੱਡਾ ਹੁੰਦਾ। ਸੋ ਜਿਹੜਾ ਭਰਾ ਮਸ਼ੀਨ ਜਿਹਦੇ ਕੋਲ ਹੈ ਤਾਂ ਉਹਦੇ ਲਈ ਇਹ ਇੱਕ ਵਧੀਆ ਗਾਂ ਹੱਥੀਂ ਚੁਆਈ ਵਾਲੇ ਵੀਰ ਨੂੰ ਆ ਕੇ ਪਾਸ ਕਰਨੀ ਚਾਹੀਦੀ ਹੈ। ਢਾਂਚਾ ਚੰਗਾ ਦੋਸਤੋ, ਖੁੱਲਾ ਡੁੱਲਾ ਸਰੀਰ ਹੈ ਇਹਦਾ ਵੀ, ਘਰੇ ਰੱਖੇ ਹੋਏ ਪਸ਼ੂ ਆ ਬਾਈ ਦੇ, ਕੋਈ ਇੱਥੇ ਵਪਾਰ ਦਾ ਕੰਮ ਨਹੀਂਗਾ।
ਪਹਿਲੇ ਸੂਏ ਘਰੇ ਚੋਈ ਵੀ ਹੈ, ਸੋਹਣਾ ਢਾਂਚਾ ਹੈ, ਕੱਦ ਕਾਠ ਵਾਲੀ ਗਾਂ। ਬਾਕੀ ਹਵਾਨਾ ਇਹਦਾ ਤੁਸੀਂ ਦੇਖ ਲਓ, ਸਟਰਕਚਰ ਇਹਦਾ ਬੜਾ ਚੰਗਾ। ਬਾਈ ਮੋੜ ਲਓ ਇੱਥੋਂ ਮਨਦੀਪ ਬਾਈ, ਲਿਆਇਓ ਵਾਪਸ। ਸੋ ਦੋਸਤੋ, ਪਹਿਲੇ ਸੂਏ ਬਹੁਤ ਸੋਹਣਾ ਦੁੱਧ ਬਾਈ ਦੱਸਦਾ ਵੀ ਇਹਨੇ ਦਿੱਤਾ ਹੈ, ਤੀਹ ਇਕੱਤੀ ਲੀਟਰਾਂ ਨੂੰ ਦੁੱਧ ਪਾ ਗਈ ਸੀ ਇਹ। ਸੋ ਜਿਹਨੂੰ ਜੱਚਦੀ ਹੈ ਤਾਂ ਉਹ ਵੀਰ ਕਾਲ ਕਰ ਸਕਦਾ ਹੈ। ਜੇਰ ਜਿਹੜੀ ਹੈ ਜਦੋਂ ਵੀ ਪਊਗੀ ਤਾਂ ਬਾਈ ਇਹਦੀ ਵੀਡੀਓ ਬਣਾ ਲੂਗਾ ਜਾਂ ਫੋਟੋ ਖਿੱਚ ਲੂਗਾ। ਜੇ ਕੋਈ ਭਰਾ ਦੇਖਣਾ ਚਾਹੂਗਾ ਤਾਂ ਜਰੂਰ ਦੇਖ ਲਿਓ।
ਉਹਦਾ ਆਪਾਂ ਬਣਾ ਦਿਆਂਗੇ, ਵੀਡੀਓ ਬਣਾ ਲਾਂਗੇ।
ਠੀਕ ਹੈ, ਸੋ ਵੀਡੀਓ ਬਾਈ ਕਹਿੰਦਾ ਬਣਾ ਦਿਆਂਗੇ ਉਦੋਂ, ਤਾਂ ਉਹ ਤੁਸੀਂ ਮੰਗਵਾ ਲਿਓ ਵੀਡੀਓ, ਜਿਹੜਾ ਭਰਾ ਇਸ ਵੀਡੀਓ ਨੂੰ ਦੇਖ ਕੇ ਪਸ਼ੂ ਖਰੀਦਣਾ ਚਾਹੁੰਦਾ।
ਅੱਗੇ ਵੀਡੀਓ ਬਣਾ ਲੈਂਦੇ ਹਾਂ।
ਸੋ ਇਹ ਦੋਸਤੋ ਵੈੜ ਅੱਜ ਦੀ ਵੀਡੀਓ 'ਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ, ਉਹ ਤੁਸੀਂ ਸਾਹਮਣੇ ਇਹਨੂੰ ਦੇਖ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਦੇ ਲਈ।